ਗੁਰਦੁਆਰਾ ਜੋਤੀ ਸਰੂਪ ਸਾਹਿਬ ਜੀ ਦੇ ਦਰਸ਼ਨ ਕਰ ਲਏ ਆ ਤੇ ਹੁਣ ਚੱਲਦੇ ਆ ਜੀ ਗੁਰਦੁਆਰਾ ਮੈਹਦੇਆਣਾ ਸਾਹਿਬ।
ਇਹ ਗੇਟ ਜਿਹੜਾ ਵਾ ਦੀਵਾਨ ਟੋਡਰਮਲ ਜੀ ਦਾ ਯਾਦ ਵਿੱਚ ਬਣਾਇਆ ਵਾ, ਉਹਨਾਂ ਦੀ ਯਾਦ ਵਿੱਚ।
ਕਾਕੇ ਵੇ ਨਿੱਕੇ ਨਿੱਕੇ ਪੀਂਘ ਤੇ ਝੂਟੇ ਲੈਣ ਦੇ। ਮੈਂ ਨਿੱਕੇ ਕਾਕੇ ਉਹ ਲਾਗੇ ਖਲੋਤੇ ਆ ਤੇ ਵੱਡੇ ਪੀਂਘ ਤੇ ਝੂਟੇ ਲੈਣ ਦੇ ਆ।
ਇਹਨਾਂ ਦੀ ਉਮਰ ਸਾਡੀ ਕਿਹੜੀ ਉਮਰ ਆ?
ਆਹ।
ਨਿੱਕੇ ਹੂਟੇ ਲੈਣ ਦੇ, ਵੱਡੇ ਲਾਗੇ ਖਲੋਤੇ ਨੇ।
ਚੱਲ ਨਾ ਤੂੰ ਵੀ ਬਹਿ ਜਾ ਲਾਗੇ।
ਸਾਡੀ ਤਾਂ ਉਮਰ ਲੱਗ ਗਈ ਆ, ਹੁਣ ਝੂਟੇ ਲੈਣਾ ਕਦੀ ਕਦੇ ਹੀ ਆ। ਫਿਰ ਨਹੀਂ ਗੱਲ ਬਣੀ ਹੁਣ। ਚਲੋ ਜੀ, ਆਉਂਦੇ ਆਉਂਦੇ ਰਸਤੇ 'ਚ ਰੁਕੇ ਸੀ ਤੇ ਪੇਟ ਪੂਜਾ ਵੀ ਹੋ ਗਈ ਆ। ਇਧਰ ਜੀ ਤੁਹਾਡੇ ਹੀ ਆ ਘੁੱਲ ਮੈਗੀ ਦੇ ਨਾਲ।
ਮੈਂ ਦੋ ਚਮਚੇ ਲੈ ਲਏ ਮੰਨਤ ਹੋਣਾ ਕੋ।
ਨਹੀਂ ਖਾਧੀ ਜਾਣੀ ਤੇ ਰਹਿਣ ਦੇ।
ਮੈਂ ਕਿਹਾ ਪੀ ਲਈ ਕੌਫੀ ਪੀ ਲਈ ਆ, ਮੈਂ ਕਿਹਾ ਮੈਂ ਵੀ ਖਾਣੀ ਆ ਤੇ ਉਹ ਮੇਰੇ ਕੋਲ ਵਲੇਟੀ ਨਹੀਂ ਜਾਣ ਡਈ, ਉਹ ਜਿਹਦਾ ਵਲੇਟ ਨਹੀਂ ਹਿੱਲਰ ਜਾਂਦੀ।
ਏਦਾਂ ਹਾਂ, ਸ਼ਾਬਾਸ਼। ਬਾਕੀਆਂ ਨੇ ਕਰ ਲਏ ਸਾਹਿਬ ਨੇ, ਬਸ ਚੱਲੇ ਹੁਣ। ਪਹੁੰਚ ਗਏ ਹਾਂ ਜੀ ਨਾਨਕਸਰ ਤੇ ਇੱਥੋਂ ਅੱਗੇ ਆਪਾਂ ਜਾਣਾ ਵਾ ਮਹਿੰਦੀਆਣਾ। ਆਪਾਂ ਇਸ ਏਰੀਆ ਦੇ ਵਿੱਚ ਪਹਿਲੀ ਵਾਰੀ ਆਏ ਆ, ਮੈਂ ਖੁਦ ਪਹਿਲੀ ਵਾਰੀ ਆਇਆ ਤੇ ਕਈ ਕੁਝ ਨਵਾਂ ਦੇਖਣ ਨੂੰ ਮਿਲਿਆ।
ਨਹੀਂ, ਤੁਸੀਂ ਖੜੇ ਆਏ ਨਹੀਂ ਇੱਕ ਵਾਰੀ ਗੁਰਦੁਆਰਾ ਸਾਹਿਬ?
ਨਹੀਂ, ਇੱਧਰ ਨੂੰ ਨਹੀਂ ਆਏ।
ਅੱਛਾ, ਗੁਰਦੁਆਰਾ ਸਾਹਿਬ ਗਏ ਪਰ ਰੋਡ।
ਹਾਂ, ਇੱਧਰ ਨੂੰ ਬਸ ਉਦੋਂ ਨਿੱਕੇ ਹੁੰਦੇ ਗਏ ਹਾਂ, ਸਕੂਲ ਵਾਲਿਆਂ ਟੂਰ ਖੜਿਆ ਸੀ ਤੇ ਇੱਧਰ ਵੈਸੇ ਪਹਿਲੀ ਵਾਰੀ ਮੈਂ ਆਇਆ। ਵਧੀਆ ਵਾ ਜਦੋਂ ਆਪਣੇ ਇਲਾਕੇ 'ਚ ਦੂਜੇ ਇਲਾਕੇ 'ਚ ਜਾਈਏ ਤੇ ਸਾਰਾ ਕੁਝ ਚੇਂਜ ਦੇਖਣ ਨੂੰ ਮਿਲਦਾ ਵਾ। ਪਹੁੰਚ ਗਏ ਜੀ ਗੁਰਦੁਆਰਾ ਮੈਹਦੇਆਣਾ ਸਾਹਿਬ। ਬੜੇ ਚਿਰ ਬਾਅਦ ਅਸੀਂ ਆਏ ਹਾਂ, ਬੜੇ ਸਾਲਾਂ ਬਾਅਦ। ਉਹ ਵੀ ਮੈਂ
ਤੁਸੀਂ ਨਹੀਂ ਆਏ? ਅਸੀਂ ਸਾਰੇ ਆਏ।
ਨਹੀਂ, ਤੁਸੀਂ ਤੇ ਅੱਜ ਪਹਿਲੀ ਵਾਰ ਆਏ, ਮੈਂ ਦੂਸਰੀ ਵਾਰ ਆਇਆ। ਗੁਰਦੁਆਰਾ ਮੈਹਦੇਆਣਾ ਸਾਹਿਬ। ਆਪਣੀ ਸੰਗਤ ਕਿੱਥੇ ਰਹਿ ਗਈ? ਉਹ ਆਉਂਦੇ ਮਗਰ। ਮੌਸਮ ਹੀ ਖਰਾਬ ਹੋ ਗਿਆ ਬਹੁਤ। ਚਲੋ ਕੋਈ ਨਹੀਂ, ਅਜੇ ਹੈਗੀ ਆ। ਉਦੋਂ ਜਦੋਂ ਪਿਛਲੀ ਉਦੋਂ ਆਏ ਸੀ 23 ਸਾਲ ਪਹਿਲਾਂ, ਉਦੋਂ ਵੀ ਰਾਤ ਨੂੰ ਆਏ ਸੀ ਤੇ ਲਾਈਟ ਬੰਦ ਸੀ ਤੇ ਇਦਾਂ ਹੀ ਟਾਰਚਾਂ ਦੇ ਨਾਲ ਹੀ ਦਰਸ਼ਨ ਕੀਤੇ ਸੀ। ਚਲੋ ਜੀ।
ਮੈਂ ਕਿਹਾ ਆਪਾਂ ਦੋਵੇਂ ਆਏ 23 ਸਾਲ ਬਾਅਦ।
ਆਹੋ,
ਮਾਤਾ ਸ਼ਾਇਦ ਅੱਗੇ ਵੀ ਆਈ ਆ ਦਾਦੀ। ਠੀਕ ਆ, ਇਹ ਮੈਡਮ ਆਈ ਪਹਿਲੀ ਵਾਰ ਜ਼ਿੰਦਗੀ 'ਚ।
ਪਹਿਲੀ ਵਾਰ
ਵਿੱਕੀ ਵੀ ਪਹਿਲੀ ਵਾਰ, ਪੀਤੋ ਵੀ ਪਹਿਲੀ ਵਾਰ, ਇੱਥੋਂ ਤੱਕ ਕਰਨ ਵੀ ਪਹਿਲੀ ਵਾਰ, ਮਿਹਰ ਵੀ, ਸਾਹਿਬ ਵੀ ਪਹਿਲੀ ਵਾਰ।
ਸਾਡਾ ਸਾਰਾ ਪਰਿਵਾਰ ਹੀ ਪਹਿਲੀ ਵਾਰ। ਤੂੰ ਤੇ ਮੈਂ ਆਏ ਤੇ ਮਾਤਾ ਤੇ ਦੂਜੇ ਆਏ।
ਤੁਸੀਂ ਦੋਵੇਂ ਭਰਾ ਆਏ ਜੇ, ਬਾਕੀ ਤਾਂ ਸਾਰੇ ਪਹਿਲੀ ਵਾਰੀ ਆਏ ਆ।
ਹੂੰ
ਤਾਂ ਆਏ ਵੀ ਸਕੂਲ ਦੇ ਕਰਕੇ ਹਨਾ, ਸਕੂਲ
ਤੁਸੀਂ ਸਕੂਲ ਦੇ ਟੂਰ ਆਏ?
ਜੀ ਸਰ।
ਦੇ ਟੂਰ ਨਾਲ ਆਏ।
ਹੂੰ ਮੈਹਦੇਆਣਾ ਸਾਹਿਬ, ਮੈਹਦੇਆਣਾ ਸਾਹਿਬ।
ਹਰੇਕ ਜੋ ਵੀ ਸਿੱਖ ਧਰਮ ਦੇ ਵਿੱਚ ਹੋਇਆ ਵਾ, ਜਿੰਨੀਆਂ ਵੀ ਸ਼ਹੀਦੀਆਂ ਹੋਈਆਂ ਵਾ, ਇੱਥੇ ਉਹ ਹਰੇਕ ਦੇ ਬੁੱਤ ਬਣੇ ਆ ਤੇ ਨਾਲ ਜਿਹੜਾ ਵਾ ਇਤਿਹਾਸ ਲਿਖਿਆ। ਤਾਰਾ ਸਿੰਘ ਆਰਟਿਸਟ ਜੀ, ਉਹਨਾਂ ਦੇ ਦੁਆਰਾ ਬਣਾਈਆਂ ਗਈਆਂ ਵਾ ਇਹ। ਤੇ ਜਿੱਦਾਂ ਜਾਨ ਪਾਤੀ ਹੁੰਦੀ ਆ, ਐਵੇਂ ਆ। ਸਿਰਾਂ ਦੇ ਮੁੱਲ ਪੈ ਰਹੇ ਆ, ਸਿੱਖਾਂ ਦੇ ਸਿਰਾਂ ਦੇ ਮੁੱਲ। ਸਿਰਫ ਇਹ ਆ ਵੀ ਇਹ ਬੋਲ ਨਹੀਂ ਸਕਦੀਆਂ, ਨਹੀਂ ਤੇ ਬਾਕੀ ਕੋਈ ਕਸਰ ਨਹੀਂ ਛੱਡੀ।
ਨਹੀਂ ਤੇ ਅਸਲੀਅਤ ਦੱਸਦੀਆਂ ਸਭ ਕੁਝ ਵੀ ਇਦਾਂ ਇਦਾਂ ਹੋਇਆ। ਵੇਖ ਕੇ ਹੀ ਰੌਂਗਟੇ ਖੜੇ ਹੋ ਜਾਂਦੇ ਆ ਕਿ
ਮਹੰਤ ਕਿਰਪਾਲ ਦਾਸ ਜੰਗ ਵਿੱਚ। ਖਿਦਰਾਣੇ ਦੀ ਢਾਬ। ਇਹ ਹੈ ਮਾਤਾ ਭਾਗੋ ਜੀ। ਸਾਰਾ ਜੰਗ ਦਾ ਮਾਹੌਲ ਦਿਖਾ ਲਿਆ ਗਿਆ।
ਅੰਕਲ ਜੀ, ਮਾ ਸਾਰਿਆਂ ਨੂੰ ਬੁਲਾ ਲਓ, ਫੋਨ 2% ਹੋ ਗਿਆ।
ਭਾਈ ਜੈ ਸਿੰਘ ਖੱਲ ਘੱਟ। ਜਦੋਂ ਆਪਾਂ ਅਰਦਾਸ ਵਿੱਚ ਪੜ੍ਹਦੇ ਹਾਂ ਵੀ ਪੁੱਠੀਆਂ ਖੱਲਾਂ ਲਹਾਈਆਂ ਤਾਂ ਆਰਿਆਂ ਨਾਲ ਚਿਰਾਏ ਗਏ, ਇਹਨਾਂ ਦਾ ਜ਼ਿਕਰ ਆਉਂਦਾ ਵਿੱਚ। ਆਰਟਿਸਟ ਉਹਨਾਂ ਦੇ ਨਾਮ ਲਿਖੇ ਹੋਏ ਆ ਉੱਪਰ, ਜਿਨ੍ਹਾਂ ਜਿਨ੍ਹਾਂ ਵੀ ਇਹ ਤਿਆਰ ਕੀਤੀਆਂ। ਪੀਰ ਬੁੱਧੂ ਸ਼ਾਹ ਜੀ। ਇੱਧਰ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ। ਭਾਈ ਦਿਆਲਾ ਜੀ, ਜਿਨ੍ਹਾਂ ਨੂੰ ਦੇਗ ਵਿੱਚ ਉਬਾਲਾ ਦਿੱਤਾ ਜਾ ਰਿਹਾ। ਇਹ ਸਿੱਖਾਂ ਦੀਆਂ ਸਾਰੀਆਂ ਦੀਆਂ ਸਾਰੀਆਂ ਕੁਰਬਾਨੀਆਂ ਹੀ ਆ। ਮਤਲਬ ਇਹ ਐਵੇਂ ਨਹੀਂ ਵੀ ਸਿਰਫ ਮੂਰਤੀਆਂ ਬਣਾ ਦਿੱਤੀਆਂ ਗਈਆਂ ਵਾ, ਇਹ ਅਸਲੀਅਤ ਵਾ, ਇੱਕ ਹਕੀਕਤ ਵਾ, ਇਤਿਹਾਸ ਆ ਸਾਡਾ ਜੋ ਦਰਸਾਇਆ ਗਿਆ। ਸਾਈਂ ਮੀਆਂ ਮੀਰ ਜੀ, ਜਿਨ੍ਹਾਂ ਨੇ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ। ਸਾਈਂ ਮੀਆਂ ਮੀਰ ਜੀ। ਕਿਸੇ ਧਰਮ ਨਾਲ ਵਿਰੋਧ ਨਹੀਂ ਸੀ ਹੈਗਾ, ਕਿਸੇ ਜਾਤ ਨਾਲ ਵਿਰੋਧ ਨਹੀਂ। ਸੱਚਮੁੱਚ ਇਵੇਂ ਲੱਗਦਾ ਵੀ ਤਾਂ ਜੰਗ ਲੱਗੀ ਹੁੰਦੀ ਸੱਚਮੁੱਚ, ਵੀ ਹੁਣੇ ਹੀ ਉੱਠ ਕੇ ਇਹਨਾਂ ਨੇ ਬੋਲ ਪੈਣਾ ਵਾ। ਮਾਈ ਭਾਗੋ ਜੀ।
ਮੋਤੀ ਰਾਮ ਮਹਿਤਾ ਜੀ ਬੱਚਿਆਂ ਨੂੰ ਸ਼ਹੀਦੀ ਦੀ ਖਬਰ ਦੇਣਾ। ਇਹ ਆਪਾਂ ਹੋ ਕੇ ਆਏ ਹਾਂ ਫਤਿਹਗੜ੍ਹ ਸਾਹਿਬ ਤੋਂ, ਸਰਹੰਦ ਤੋਂ। ਇਹ ਸਾਰੇ ਦਾ ਸਾਰਾ ਉਹ ਇਤਿਹਾਸ, ਛੋਟੇ ਸਾਹਿਬਜ਼ਾਦਿਆਂ ਨੂੰ ਕਿਵੇਂ ਨੀਹਾਂ 'ਚ ਚਿਣਿਆ ਜਾ ਰਿਹਾ। ਇਹ ਮੋਤੀ ਰਾਮ ਮਹਿਰਾ ਜੀ ਮਾਤਾ ਗੁਜਰ ਕੌਰ ਨੂੰ ਦੱਸ ਰਹੇ ਆ ਬੱਚਿਆਂ ਬਾਰੇ। ਸਾਹਿਬਜ਼ਾਦਿਆਂ ਨੂੰ ਸੂਬੇ ਦੀ ਕਚਹਿਰੀ ਵਿੱਚ ਪੇਸ਼ ਕਰਨ ਆਏ ਉਹਦਾ ਦ੍ਰਿਸ਼ ਹੈ। ਫਤਵਾ ਸੁਣਾਇਆ ਜਾ ਰਿਹਾ ਸਾਹਿਬਜ਼ਾਦਿਆਂ ਨੂੰ। ਇੱਥੇ ਪੇਸ਼ੀ ਵਾਸਤੇ ਲੈ ਕੇ ਜਾਇਆ ਜਾ ਰਿਹਾ ਠੰਡੇ ਬੁਰਜ ਤੋਂ ਕਚਹਿਰੀ ਵੱਲ। ਬਾਬਾ ਬੰਦਾ ਸਿੰਘ ਜੀ ਬਹਾਦਰ ਜਦੋਂ ਪੰਜਾਬ ਵੱਲ ਨੂੰ ਆਉਂਦੇ ਆ। ਬਾਬਾ ਦੀਪ ਸਿੰਘ ਜੀ, ਸਰਦਾਰ ਹਰੀ ਸਿੰਘ ਨਲੂਆ। ਬਾਬਾ ਬੰਦਾ ਸਿੰਘ ਜੀ ਬਹਾਦਰ ਨੂੰ ਤਸੀਹੇ ਦਿੱਤੇ ਜਾ ਰਹੇ ਆ। ਨੇਜਿਆਂ ਦੇ ਨਾਲ, ਜਬੂਰਾਂ ਦੇ ਨਾਲ ਮਾਸ ਨੋਚਿਆ ਜਾ ਰਿਹਾ। ਉਹਨਾਂ ਦੇ ਬੱਚੇ ਦਾ ਦਿਲ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਮੂੰਹ ਵਿੱਚ ਪਾਇਆ ਗਿਆ। ਸਰਦਾਰ ਸੁੱਖਾ ਸਿੰਘ ਮਾੜੀ ਕੰਬੋਕੀ ਵਾਲਾ, ਇਹ ਆ ਜੀ ਜਿਹਨੇ ਮੱਸੇ ਰੰਗੜ ਦਾ ਸਿਰ ਵੱਢਿਆ ਸੀ। ਦਰਬਾਰ ਸਾਹਿਬ ਦੀ ਬੇਅਦਬੀ ਕਰਦਾ ਸੀ ਵਿੱਚ ਬਹਿ ਕੇ, ਉਹਦਾ ਸਿਰ ਵੱਢ ਕੇ ਲਿਆਂਦਾ ਸੀ। ਸਰਦਾਰ ਮਹਿਤਾਬ ਸਿੰਘ ਮੀਰਾ ਕੋਟੀਆ। ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਨੇ ਖੋਪੜੀ ਲੁਹਾਈ। ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ। ਉਧਰਲੀ ਸਾਈਡ ਆਰਿਆਂ ਨਾਲ ਚੀਰਨ ਦਾ ਦ੍ਰਿਸ਼ ਸੀ, ਇੱਧਰ ਚਰਖੜੀ ਤੇ ਚੜ੍ਹਨ ਦਾ। ਸੁਬੇਗ ਸਿੰਘ ਤੇ ਸ਼ਾਹਬਾਜ਼ ਸਿੰਘ। ਮਹਾਰਾਜਾ ਦਲੀਪ ਸਿੰਘ ਜੀ। ਇੱਧਰ ਗੁਰਦੁਆਰਾ, ਇੱਧਰ ਹੈਗਾ ਜੀ ਸਰੋਵਰ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਪੰਜ ਪਿਆਰੇ।
ਸਿਮਰਨ ਭਜਨ ਨਹੀਂ ਕਛ ਕਰਾ। ਕਬੀਰ ਮਹਲਾ ਪੰਜਵਾਂ। ਪੂਰਾ ਮਾਰਗ ਪੂਰਾ ਸਲਾਮ ਹੈ ਸਭ ਪੂਰਾ, ਹਿਰਦੇ ਨਾਮ ਹੈ ਪੂਰੀ ਰਹੀ ਜੈ ਪੂਰਾ ਪੂਰੀ ਰਾਖੀ, ਪਾਰ ਬ੍ਰਹਮ ਕੀ ਸੰਤ ਜਨ ਰਾਖੀ। ਰਾਮ ਪੂਰਾ ਸੁਖ ਪੂਰਾ ਸੰਤੋਖ ਪੂਰਾ ਤਪ ਪੂਰਾ ਜੋਗ ਹੈ ਹਰ ਕੇ ਮਾਰਗ ਪਦ।
ਚੱਲੇ ਆ ਜੀ ਹੁਣ ਪਿੰਡ ਨੂੰ ਤੇ ਮੀਂਹ ਲੱਥ ਗਿਆ। ਚਲੋ ਚਲੋ, ਮੈਂ ਇਤਿਹਾਸ ਤੇ ਇੱਕ ਵਾਰੀ ਝਾਤੀ ਮਰਵਾ ਦਾਂ। ਜਿਹੜੇ ਵੀ ਭੈਣ ਭਰਾ ਨੇ ਇਤਿਹਾਸ ਪੜ੍ਹਨਾ ਹੋਏ ਗੁਰਦੁਆਰਾ ਸਾਹਿਬ ਦਾ, ਉਹ ਪਾਊਜ਼ ਕਰਕੇ ਤੇ ਪੜ੍ਹ ਲਿਓ। ਮੈਨੂੰ ਆਹ ਚੀਜ਼ ਦੇਖਣ ਦਾ, ਪੜ੍ਹਨ ਦਾ ਬਹੁਤ ਵਧੀਆ ਲੱਗਦਾ ਵੀ ਜ਼ੂਮ ਕਰ ਲਿਓ ਜੇ ਕਿਸੇ ਨੂੰ ਨਾ ਪਤਾ ਲੱਗੂ ਭੈਣ ਭਰਾ ਨੂੰ ਤੇ। ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਮੈਹਦੇਆਣਾ, ਮੈਹਦੇਆਣਾ ਸਾਹਿਬ। ਤੇ ਜੇ ਕਿਸੇ ਵੀਰ ਭਰਾ ਨੇ ਆਉਣਾ ਵਾ, ਉਹਦੇ ਵਾਸਤੇ ਇੱਥੇ ਰੋਡ ਮੈਪ। ਦਿਲ ਨਹੀਂ ਜਾਣ ਨੂੰ ਕਰਦਾ ਸੱਚੀ ਵੀ, ਜੀ ਕਰਦਾ ਬੈਠੇ ਰਹੀਏ ਘੜੀ ਹੋਰ, ਜਿੰਨਾ ਟਾਈਮ ਇੱਥੇ ਬੈਠ ਸਕੀਏ, ਦੇਖ ਸਕੀਏ ਇਹਨਾਂ ਨੂੰ, ਆਪਣੇ ਇਤਿਹਾਸ ਨੂੰ, ਆਪਣੇ ਪੁਰਖਿਆਂ ਨੂੰ। ਪਰ ਮੌਸਮ ਖਰਾਬ ਹੋ ਰਿਹਾ, ਲੇਟ ਹੋ ਗਏ ਆਪਾਂ ਤੇ ਹੁਣ ਚੱਲਦੇ ਆਂ। ਫਿਰ ਕਿਤੇ ਆਵਾਂਗੇ, ਲੰਮਾ ਟਾਈਮ ਕੱਢ ਕੇ ਬੈਠਾਂਗੇ, ਸਪੈਸ਼ਲ ਆਵਾਂਗੇ ਕਿ ਜਿਹੜਾ ਇੱਥੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਜਾਣ। ਤੇ ਬਾਰਿਸ਼ ਸ਼ੁਰੂ ਹੋ ਗਈ ਆ, ਸਫ਼ਰ ਸਾਡਾ ਲੰਮਾ ਵਾ ਤੇ ਬਾਕੀ ਬਹੁਤ ਟਾਈਮ ਬਾਅਦ ਆਏ, ਮੈਂ ਦੱਸਿਆ ਵੀ 23 ਸਾਲ ਬਾਅਦ ਆਏ ਆਪਾਂ ਇੱਥੇ ਤੇ ਕਾਫੀ ਕੁਝ ਬਦਲ ਗਿਆ। ਉਦੋਂ ਇੰਨੀਆਂ ਜਿਹੜੀਆਂ ਵਾ ਇੰਨੇ ਦ੍ਰਿਸ਼ ਨਹੀਂ ਸੀ ਹੁੰਦੇ, ਪਰ ਬਹੁਤ ਵਧੀਆ ਆਰਟਿਸਟ ਜਿਹੜੇ ਜਿਨ੍ਹਾਂ ਨੇ ਤਿਆਰ ਕੀਤੇ ਆ। ਸਿਰਫ ਇੱਕ ਜਾਨ ਪਾਉਣ ਦਾ ਸੀਗਾ ਵੀ ਹੁਣੇ ਬੋਲਣ ਲੱਗ ਪੈਣਾ ਵਾ, ਏਡੇ ਵਧੀਆ ਤਰੀਕੇ ਨਾਲ ਦਿਖਾਏ ਗਏ ਆ। ਬਾਕੀ ਚਲੋ ਚੱਲਦੇ ਹਾਂ ਹੁਣ ਘਰ ਨੂੰ ਤੇ ਦੱਸਿਓ ਤੁਸੀਂ ਵੀ ਤੁਹਾਨੂੰ ਕਿਵੇਂ ਦਾ ਲੱਗਾ। ਚਾਹੇ ਕਿ ਤੁਸੀਂ ਵੀਡੀਓ ਵਿੱਚ ਹੀ ਦੇਖਿਆ ਵਾ, ਪਰ ਆਪ ਆ ਕੇ ਵੀ ਦੇਖਣ ਦੀ ਕੋਸ਼ਿਸ਼ ਕਰਿਓ, ਆਪਣੇ ਬੱਚਿਆਂ ਨੂੰ ਵੀ ਲੈ ਕੇ ਆਉਣ ਦੀ ਕੋਸ਼ਿਸ਼ ਜ਼ਰੂਰ ਕਰਿਓ। ਤੇ ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।